ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਸਿੰਬਲੀ 'ਚ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਉਹ ਗੋਡਿਆਂ ਤੇ ਗਿੱਟਿਆਂ ਦੇ ਵਿਚਕਾਰ ਜਿਹੜਾ ਆ ਗਿਆ ਔਰ ਪਾਣੀ ਦੀ ਰਫ਼ਤਾਰ ਦੇਖੋ ਤੁਸੀਂ, ਬਹੁਤ ਤੇਜ਼ ਹੈ। ਪੈਰ ਜਿਹੜਾ ਜੇ ਰੱਖਦੇ ਤਾਂ ਉਖੜਦਾ ਹੈ। ਬੜੀ ਹੀ ਜਾਨ ਨਾਲ ਪੈਰ ਰੱਖਣਾ ਪੈਂਦਾ। ਰਫ਼ਤਾਰ ਪਾਣੀ ਦੀ ਬਹੁਤ ਤੇਜ਼ ਹੈ ਔਰ ਜਿਹੜੇ ਇੱਥੇ ਦੇ ਨੌਜਵਾਨ ਮੌਕੇ ਤੇ ਮੌਜੂਦ, ਇਹਨਾਂ ਦਾ ਕਹਿਣਾ ਹੈ ਕਿ ਪਾਣੀ ਪਹਿਲਾਂ ਵੀ ਇਸ ਤੋਂ ਜ਼ਿਆਦਾ ਸੀ ਤੇ ਹੁਣ ਜਿਹੜੇ ਆਸ਼ੰਕੇ ਆ ਕਿ ਸ਼ਾਮ ਤੱਕ ਪਾਣੀ ਇਸ ਤੋਂ ਵੀ ਹੋਰ ਜ਼ਿਆਦਾ ਹੋ ਸਕਦਾ ਹੈ, ਤਾਂ ਇੱਕ ਡਰ ਅਤੇ ਚਿੰਤਾ ਦਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ। ਉਹ ਤੁਸੀਂ ਪਾਣੀ ਦਾ ਬਹਾਵ, ਪਾਣੀ ਦੀ ਰਫ਼ਤਾਰ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਗੱਲ ਇਹ ਵੀ ਹੈ ਕਿ ਇਸ ਪਾਣੀ ਦੇ ਅੰਦਰ ਗੰਦ ਮੰਦ ਜਿਹੜਾ ਆ ਉਹ ਵੀ ਨਾਲ ਦੀ ਨਾਲ ਆ ਰਿਹਾ, ਤਾਂ ਲੋਕਾਂ ਅੰਦਰ ਚਿੰਤਾ ਅਤੇ ਘਬਰਾਹਟ ਦੀ ਸਥਿਤੀ ਹੈ। ਤਸਵੀਰਾਂ ਜਿਹੜੀਆਂ ਤੁਸੀਂ ਪਿੰਡ ਸਿੰਬਲੀ ਤੋਂ ਦੇਖਦੇ ਹੋ ਔਰ ਵਹੀਕਲਸ ਦਾ ਲੰਘਣਾ ਵੀ ਬਹੁਤ ਔਖਾ ਹੈ, ਤਾਂ ਪੈਰ ਜਿਹੜੇ ਆ ਉਹ ਉਖੜਦੇ ਆ ਔਰ ਚਿੰਤਾ ਜਿਹੜੀ ਹੈ ਲੋਕਾਂ ਵਿੱਚ ਹਰ ਇੱਕ ਸੈਕਿੰਡ, ਹਰ ਇੱਕ ਮਿੰਟ ਵੱਧਦੀ ਜਾ ਰਹੀ ਹੈ।